ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ ਲੈ ਕੇ ਹਾਜ਼ਰ ਹਾਂ। ਸੋਨਮ ਦਾ ਕਬੂਲਨਾਮਾ, ਹਾਂ ਮੈਂ ਹਾਂ ਰਾਜਾ ਦੀ ਕਾਤਲ, ਬੇਵਫਾ ਪਤਨੀ ਨੇ ਪੁਲਿਸ ਨੂੰ ਦੱਸੀ ਸਾਰੀ ਕਹਾਣੀ। ਸਦਰ ਥਾਣੇ ਵਿੱਚ SIT ਵੱਲੋਂ ਪੁੱਛਗਿੱਛ ਦੌਰਾਨ ਸੋਨਮ ਰਘੁਵੰਸ਼ੀ ਨੇ ਰਾਜਾ ਰਘੁਵੰਸ਼ੀ ਦੇ ਕਤਲ ਵਿੱਚ ਆਪਣੀ ਸ਼ਮੂਲੀਅਤ ਕਬੂਲ ਕੀਤੀ। ਅਧਿਕਾਰੀਆਂ ਨੇ ਉਸ ਤੋਂ ਪੁੱਛਗਿੱਛ ਕੀਤੀ, ਜਦੋਂ ਉਸ ਨੇ ਮਹੱਤਵਪੂਰਨ ਸਬੂਤ ਪੇਸ਼ ਕੀਤੇ। ਸੋਨਮ ਨੇ ਇੱਕ ਯੋਜਨਾਬੱਧ ਅਪਰਾਧ ਵਿੱਚ ਸ਼ਾਮਲ ਹੋਣ ਦੀ ਗੱਲ ਕਬੂਲ ਕਰ ਲਈ ਹੈ। ਸੋਨਮ ਨੇ ਮੰਗੇਲੀਆ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਕਬੂਲ ਕੀਤਾ ਹੈ ਕਿ ਉਸਨੇ ਆਪਣੇ ਪਤੀ ਰਾਜਾ ਦਾ ਕਤਲ ਕਰਵਾਇਆ ਸੀ। ਰਾਜਾ ਕਤਲ ਕੇਸ ਨੂੰ ਸੁਲਝਾਉਣ ਲਈ ਸ਼ੁਰੂ ਕੀਤੀ ਗਈ ਜਾਂਚ ਨੂੰ ਮੰਗੇਲੀਆ ਪੁਲਿਸ ਨੇ ਆਪਰੇਸ਼ਨ ਹਨੀਮੂਨ ਦਾ ਨਾਮ ਦਿੱਤਾ। ਸੋਨਮ ਰਾਜਾ ਨੂੰ ਮਾਰਨ ਲਈ ਹਨੀਮੂਨ ਦੇ ਬਹਾਨੇ ਸ਼ਿਲਾਂਗ ਲੈ ਗਈ ਸੀ। ਰਾਜਾ ਕੁਸ਼ਵਾਹਾ ਨੇ ਇਸ ਲਈ ਇੱਕ ਨਵੇਂ ਸਿਮ ਕਾਰਡ ਅਤੇ ਫੋਨ ਦਾ ਪ੍ਰਬੰਧ ਕੀਤਾ ਸੀ। ਜਿਵੇਂ ਹੀ ਕੰਮ ਪੂਰਾ ਹੋਇਆ, ਦੋਸ਼ੀ ਨੇ ਫੋਨ ਤੋੜ ਦਿੱਤਾ ਅਤੇ ਇਸ ਨੂੰ ਰੇਲਗੱਡੀ ਵਿੱਚ ਸੁੱਟ ਦਿੱਤਾ। ਉਹ ਸਿਮ ਕਾਰਡ ਇੰਦੌਰ ਲੈ ਆਇਆ, ਜਿਸ ਨੂੰ ਉਸ ਨੇ ਬਾਅਦ ਵਿੱਚ ਚਬਾ ਕੇ ਨਸ਼ਟ ਕਰ ਦਿੱਤਾ। ਵੀਰਵਾਰ 5 ਜੂਨ ਨੂੰ SIT ਵਿਸ਼ਾਲ ਦੇ ਘਰ ਤਲਾਸ਼ੀ ਲੈਣ ਲਈ ਪਹੁੰਚੀ। ਘਰ ਨੂੰ ਤਾਲਾ ਲੱਗਿਆ ਹੋਣ ਕਰਕੇ ਪੁਲਿਸ ਵਾਲੇ ਕੰਧ ਟੱਪ ਕੇ ਅੰਦਰ ਵੜ ਗਏ। ਇੱਥੋਂ ਕਮੀਜ਼ਾਂ ਅਤੇ ਜੀਨਸ ਬਰਾਮਦ ਹੋਈਆਂ। ਕਮੀਜ਼ 'ਤੇ ਖੂਨ ਦੇ ਧੱਬੇ ਮਿਲੇ ਹਨ। ਵਧੀਕ DCP Rajesh Dandotiya ਦੇ ਅਨੁਸਾਰ ਸ਼ਿਲਾਂਗ ਪੁਲਿਸ ਦੌਰਾਨ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਕੱਪੜੇ ਅਤੇ ਸਿਮ ਕਾਰਡ ਲੁਕਾਉਣ ਦੀ ਗੱਲ ਕਬੂਲ ਕੀਤੀ। ਮੰਗਲਵਾਰ ਦੁਪਹਿਰ ਨੂੰ ਦੋ ਟੀਮਾਂ ਨੇ ਵਿਸ਼ਾਲ ਦੇ ਨੰਦਬਾਗ ਕਲੋਨੀ ਸਥਿਤ ਘਰ ਦੀ ਤਲਾਸ਼ੀ ਲਈ। ਸਿਮ ਕਾਰਡ ਅਤੇ ਫੋਨ ਤਾਂ ਨਹੀਂ ਮਿਲਿਆ, ਪਰ ਕੱਪੜੇ ਤਾਂ ਮਿਲ ਗਏ। ਵਿਸ਼ਾਲ ਨੇ ਦੱਸਿਆ ਕਿ ਉਹ ਸੰਗਮ ਨਗਰ ਸਥਿਤ ਖਾਲੀ ਮੈਦਾਨ ਵਿੱਚ ਆਪਣੇ ਦੋਸਤਾਂ ਨੂੰ ਮਿਲਦਾ ਸੀ। ਕਤਲ ਦੀ ਸਾਜ਼ਿਸ਼ ਇਸੇ ਖੇਤ ਵਿੱਚ ਰਚੀ ਗਈ ਸੀ। ਉਸ ਨੇ ਇੱਕ ਹੋਰ ਫੋਨ ਉਸੇ ਖੇਤ ਵਿੱਚ ਸੁੱਟ ਦਿੱਤਾ ਸੀ। ਟੀਮ ਵਿਸ਼ਾਲ ਨੂੰ ਲੈ ਕੇ ਪਹੁੰਚੀ, ਪਰ ਫੋਨ ਨਹੀਂ ਮਿਲਿਆ। ਪੁਲਿਸ ਨੇ ਆਨੰਦ ਕੁਰਮੀ ਦੇ ਘਰ ਦੀ ਵੀ ਤਲਾਸ਼ੀ ਲਈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।